ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰੀ ਸਤ ਸੰਗਤ ਜੀਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ, ਗੁਰਬਾਣੀ ਗੁਰੂ ਸਾਡਾ ਸਾਰਿਆਂ ਦਾ ਮਾਰਗਦਰਸ਼ਨ ਕਰਦੇ ਨੇ ਔਰ ਮਾਰਗਦਰਸ਼ਨ ਕਰਦੇ ਹੋਏ ਸਾਨੂੰ ਸਾਡੇ ਮਨ ਬਾਰੇ ਔਰ ਸਾਡੇ ਮਨ ਦੇ ਮਾਲਕ, ਮਨ ਦੇ ਮਾਤਾ ਪਿਤਾ ਅਕਾਲ ਪੁਰਖ ਵਾਹਿਗੁਰੂ ਜੀ ਦਾ ਭੇਦ ਦਿੰਦੇ ਨੇ ਔਰ ਇਸ ਦੇ ਨਾਲ ਨਾਲ ਸਾਡੇ ਮਨ ਦੇ ਘਰ ਬਾਰੇ, ਉਸ ਨਿੱਜ ਘਰ ਮਹਿਲ ਬਾਰੇ ਸਾਨੂੰ ਉਸ ਦੇ ਬਾਰੇ 'ਚ ਵੀ ਗਿਆਨ ਦਿੰਦੇ ਨੇ। ਔਰ ਅਸੀਂ ਗੁਰੂ ਗ੍ਰੰਥ ਸਾਹਿਬ ਜੀ, ਗੁਰਬਾਣੀ ਗੁਰੂ ਨੂੰ ਆਧਾਰ ਬਣਾ ਕੇ ਉਹਨਾਂ ਦੀ ਖੋਜ ਕਰਕੇ ਉਹਨਾਂ ਤੋਂ ਗਿਆਨ ਲੈ ਕੇ ਇੱਕ ਪ੍ਰੈਕਟੀਕਲ ਕਰਨਾ ਹੈ, ਜਿਸ ਦੇ ਨਾਲ ਅਸੀਂ ਆਪਣੇ ਮਾਲਕ ਤੋਂ ਵਿਛੜੇ ਹੋਏ ਹਾਂ ਔਰ ਮਾਲਕ ਦੇ ਨਾਲ ਅਸੀਂ ਦੁਬਾਰਾ ਮਿਲਾਪ ਕਰ ਸਕਦੇ ਹਾਂ। ਔਰ ਸਾਡੇ ਸਭ ਤੋਂ ਪਹਿਲਾਂ ਤਾਂ ਸਾਨੂੰ ਸਾਡੇ ਆਪਣੇ ਆਪ ਦੇ ਨਾਲ ਸਾਡੇ ਨਾਲ ਸਾਨੂੰ ਜਣਾਉਂਦੇ ਨੇ ਅਸੀਂ ਕੀ ਹਾਂ, ਅਸੀਂ ਸਰੀਰ ਹਾਂ ਅਤੇ ਸਰੀਰ ਦੇ ਵਿੱਚ ਮਨ ਨੂੰ ਰੱਖ ਕੇ ਮਾਲਕ ਨੇ ਇਸ ਮਨ ਨੂੰ ਖੇਡ ਖੇਡਣ ਦੇ ਲਈ ਇਸ ਸੰਸਾਰ ਦੇ ਵਿੱਚ ਭੇਜਿਆ ਹੋਇਆ ਆ। ਔਰ ਸਾਡਾ ਮਨ ਹੈ ਕੀ ਆ? ਸਾਡਾ ਮਨ ਇੱਕ ਜੋਤ ਸਰੂਪ ਆ ਔਰ ਮਨ ਦੀ ਜਿਹੜੀ ਜੋਤ ਆ ਉਹ ਨੇਤਰਾਂ ਦੇ ਵਿੱਚ ਵੰਡੀ ਹੋਈ ਆ। ਸੱਜੀ ਅੱਖ ਅਤੇ ਖੱਬੀ ਅੱਖ ਨੂੰ ਗੁਰਬਾਣੀ ਦੇ ਵਿੱਚ ਸੱਜੀ ਅੱਖ ਨੂੰ ਸੂਰਜ ਅਤੇ ਖੱਬੀ ਨੂੰ ਚੰਦਰਮਾ ਕਹਿ ਕੇ ਇਹਨਾਂ ਦੋਵਾਂ ਨੇਤਰਾਂ ਦੇ ਵਿੱਚ ਸਾਡੇ ਮਨ ਦੀ ਜੋਤ ਜਿਹੜੀ ਆ ਉਹ ਵੰਡੀ ਹੋਈ ਆ। ਔਰ ਇਸ ਦੇ ਨਾਲ ਨਾਲ ਸਾਡੀ ਜਿਹੜੀ ਜੋਤ ਆ ਉਹ ਸਾਡੇ ਮੂਲ ਦੇ ਵਿੱਚੋਂ ਪ੍ਰਗਟ ਹੋਈ ਆ, ਸਾਡਾ ਮੂਲ ਪ੍ਰਕਾਸ਼ ਰੂਪ ਆ। ਔਰ ਅਸੀਂ ਕੀ ਆ? ਅਸੀਂ ਪ੍ਰਕਾਸ਼ ਦੇ ਵਿੱਚੋਂ ਨਿਕਲੀ ਹੋਈ ਇੱਕ ਨਿੱਕੀ ਜਿਹੀ ਜੋਤ ਆ, ਜਿਸ ਨੇ ਦੁਬਾਰਾ ਆਪਣੇ ਪ੍ਰਕਾਸ਼ ਦੇ ਵਿੱਚ ਹੀ, ਆਪਣੇ ਮੂਲ ਦੇ ਵਿੱਚ ਹੀ ਸਮਾ ਜਾਣਾ ਆ। ਸੋ ਇਸ ਦੇ ਨਾਲ ਨਾਲ ਗੁਰਬਾਣੀ ਗੁਰੂ ਸਾਨੂੰ ਗੁਰਮੁਖ ਅਤੇ ਮਨਮੁਖ ਜੀਵਨ ਦੇ ਬਾਰੇ ਵਿੱਚ ਵੀ ਭੇਦ ਦੇ ਰਹੇ ਨੇ ਕਿ ਕਿਵੇਂ ਅਸੀਂ ਮਨਮੁਖ ਜੀਵਨ ਦੇ ਇੱਕ ਮਨਮੁਖ ਜੀਵਨ ਆਪਣਾ ਜੀਵਨ ਬਤੀਤ ਕਰਦਾ ਆ ਅਤੇ ਫਿਰ ਉਹੀ ਜਦੋਂ ਗੁਰਮੁਖ ਬਣਦਾ ਆ ਅਤੇ ਉਸਨੂੰ ਕੀ ਕੀ ਸਹੂਲਤਾਂ ਜੋ ਪ੍ਰਾਪਤ ਹੁੰਦੀਆਂ ਆ, ਜਦੋਂ ਉਹ ਇੱਕ ਗੁਰ ਆਪਣੀ ਮੱਤ ਤਿਆਗ ਕੇ, ਮਨ ਦੀ ਮੱਤ ਤਿਆਗ ਕੇ, ਗੁਰੂ ਦੀ ਮੱਤ ਲੈ ਕੇ ਅੱਗੇ ਚੱਲਦਾ ਆ ਅਤੇ ਉਸ ਨੂੰ ਇਸ ਸੰਸਾਰ 'ਚ ਰਹਿੰਦਿਆਂ ਹੋਇਆਂ ਔਰ ਜਦੋਂ ਇਸ ਸੰਸਾਰ ਨੂੰ ਛੱਡ ਕੇ ਜਾਂਦਾ ਆਪਣੇ ਘਰੇ ਅਤੇ ਉੱਥੇ ਉਹਨੂੰ ਕਿਹੜੇ ਕਿਹੜੇ ਪਦਾਰਥ ਮਿਲਦੇ ਨੇ, ਉਸਦੀ ਜੀਵਨ ਜਾਂਚ ਕਿਵੇਂ ਬਦਲ ਜਾਂਦੀ ਆ, ਇਸ ਦੇ ਬਾਰੇ ਵਿੱਚ ਵੀ ਸਾਨੂੰ ਗੁਰਬਾਣੀ ਗੁਰੂ ਤੋਂ ਭੇਦ ਦਿੱਤਾ ਹੋਇਆ ਆ।
ਔਰ ਇਹ ਕਿਵੇਂ ਸੰਭਵ ਹੋ ਸਕਦਾ ਆ? ਅਸੀਂ ਆਪਣੇ ਘਰ ਨੂੰ ਜਾਣ ਵਾਲਾ ਜਿਹੜਾ ਰਸਤਾ ਸੂਖਮ ਰਸਤਾ ਆ, ਉਸ 'ਤੇ ਕਿਵੇਂ ਤੁਰ ਸਕਦੇ ਹਾਂ, ਕਿਵੇਂ ਆਪਾਂ ਆਪਣੇ ਮਨ ਦੀ ਖੋਜ ਕਰ ਸਕਦੇ ਹਾਂ ਔਰ ਕਿਵੇਂ ਆਪਾਂ ਆਪਣੇ ਮਨ ਦੇ ਮਾਲਕ ਆਪਣੇ ਮੂਲ ਦੇ ਨਾਲ ਦੁਬਾਰਾ ਤੋਂ ਮਿਲਾਪ ਕਰ ਸਕਦੇ ਹਾਂ। ਇਸ ਦੇ ਬਾਰੇ 'ਚ ਸਾਨੂੰ ਗੁਰਬਾਣੀ ਗੁਰੂ ਦੇ ਵਿੱਚ ਦੱਸਿਆ ਹੋਇਆ ਆ ਕਿ ਇੱਕ ਮਨ ਨੇ ਹੀ ਖੋਜ ਕਰਨੀ ਆ ਆਪੇ ਦੀ, ਆਪਣੇ ਮੂਲ ਦਾ ਭੇਦ ਲੈਣਾ ਆ ਔਰ ਉਸ ਸੂਖਮ ਰਸਤੇ ਦੇ ਉੱਪਰ ਚੱਲਣਾ ਆ ਜੋ ਸਾਡੇ ਘਰ ਨੂੰ ਜਾਂਦਾ ਆ, ਨਿਜ ਘਰ ਮਹਿਲ ਨੂੰ, ਥਿਰ ਘਰ ਮਹਿਲ ਨੂੰ, ਦਸਵੇਂ ਦਵਾਰ 'ਤੇ ਜੋ ਜਾਂਦਾ ਆ ਉਸਨੂੰ ਸਾਡਾ ਘਰ ਕਿਹਾ ਗਿਆ ਆ ਅਤੇ ਉਹ ਮਨ ਹੀ ਆ ਜੋ ਜਾ ਸਕਦਾ ਆ ਉੱਥੇ। ਸੋ ਇਸ ਕਰਕੇ ਸਾਨੂੰ ਸਾਡਾ ਜਿਹੜਾ ਮਨ ਆ ਉਹਦੀ ਪਹਿਲਾਂ ਪਹਿਚਾਣ ਆਏਗੀ ਵੀ ਉਹ ਜੋਤ ਸਰੂਪ ਆ, ਫਿਰ ਉਹ ਮਨ ਦੀ ਉਹ ਜੋਤ ਸਰੂਪ ਨੂੰ ਅਸੀਂ ਕਿਵੇਂ ਇੱਕ ਦੋਵਾਂ ਨੇਤਰਾਂ ਨੂੰ ਇੱਕ ਕਰਕੇ, ਕਿਵੇਂ ਉਸ ਜੋਤ ਨੂੰ ਅਸੀਂ ਇੱਕ ਕਰਕੇ ਇਕਾਗਰਤਾ ਦੇ ਨਾਲ ਉਸ ਸੁਰਤ ਨੂੰ ਦਸਵੇਂ ਦਵਾਰ 'ਤੇ ਟਿਕਾਉਣਾ ਆ, ਅੰਤਰਗਤ ਕਿਵੇਂ ਅਸੀਂ ਲੈ ਕੇ ਜਾਣਾ ਆ, ਤਾਂ ਜੋ ਉਹ ਆਪਣੇ ਆਪ ਦੀ ਸੁਰਤ ਦੇ ਰਾਹੀਂ, ਮਨ ਸੁਰਤ ਦੇ ਰਾਹੀਂ ਆਪਣੇ ਆਪ ਦੀ ਪਹਿਚਾਣ ਕਰ ਸਕੇ। ਸੋ ਇਸ ਦੇ ਬਾਰੇ 'ਚ ਸਾਨੂੰ ਗੁਰਬਾਣੀ ਗੁਰੂ ਦੇ ਵਿੱਚ ਵੀ ਗੁਰੂ ਨਾਨਕ ਦੇਵ ਜੀ ਨੇ ਸਾਨੂੰ ਭੇਦ ਦਿੱਤਾ ਹੋਇਆ ਕਿ ਕਿਵੇਂ ਅਸੀਂ ਮਨ ਨੂੰ ਇਕਾਗਰ ਕਰ ਸਕਦੇ ਹਾਂ। ਸਭ ਤੋਂ ਪਹਿਲਾਂ ਸਾਨੂੰ ਮਨ ਨੂੰ ਇਕਾਗਰ ਕਰਨ ਦੇ ਲਈ simran ਕਰਨ ਦੀ ਜ਼ਰੂਰਤ ਆ ਜੀ। simran ਦੇ ਰਾਹੀਂ ਹੀ ਸਾਡੇ ਮਨ ਦੀ ਇਕਾਗਰਤਾ ਜਿਹੜੀ ਆ ਉਹ ਪੋਸੀਬਲ ਆ। ਸੋ simran ਦੇ ਲਈ ਸਾਨੂੰ ਗੁਰਮੰਤਰ ਦਿੱਤਾ ਹੋਇਆ, ਵਿਰਾਸਤ ਦੇ ਵਿੱਚ ਮਿਲਿਆ ਹੋਇਆ। ਸੋ ਗੁਰਮੰਤਰ ਸਾਡਾ ਹੈ ਵਾਹਿਗੁਰੂ ਸ਼ਬਦ। ਸੋ ਵਾਹਿਗੁਰੂ ਸ਼ਬਦ ਦਾ ਗੁਰਮੰਤਰ ਕਰਕੇ ਅਸੀਂ ਉਸਨੂੰ ਜਪ ਕੇ, ਉਸਨੂੰ ਦ੍ਰਿੜ ਕਰਕੇ ਫਿਰ ਅਸੀਂ ਮਨ ਦੀ ਜਿਹੜੀ ਖਿੰਡਿਆ ਹੋਇਆ ਮਨ ਆ, ਵਿਚਾਰਾਂ ਦੇ ਵਿੱਚ ਔਰ ਫੁਰਨਿਆਂ ਦੇ ਵਿੱਚ ਖਿੰਡਿਆ ਹੋਇਆ ਮਨ ਆ, ਭੱਜਦਾ ਹੋਇਆ ਮਨ ਆ, ਉਸ ਨੂੰ ਅਸੀਂ ਇਕਾਗਰ ਕਰ ਸਕਦੇ ਹਾਂ ਤਾਂ ਕਿ ਉਹ ਦਸਵੇਂ ਦੁਆਰ 'ਤੇ ਬੈਠ ਕੇ ਆਪਣੇ ਆਪ ਦਾ ਭੇਦ ਲਵੇ ਔਰ ਮਾਲਕ ਦਾ ਭੇਦ ਲੈ ਕੇ ਉਸ ਰਸਤੇ 'ਤੇ ਤੁਰ ਸਕੇ, ਪ੍ਰੈਕਟੀਕਲ ਕਰ ਸਕੇ। ਕਿਉਂਕਿ ਆਪਣਾ ਸਾਰਿਆਂ ਦਾ ਇੱਕ ਕਾਮਨ ਕੁਐਸਚਨ ਆ ਜੀ ਕਿ ਮਨ ਕਦੇ ਵੀ simran ਕਰਦੇ ਵਕਤ ਜਾਂ ਗੁਰਬਾਣੀ ਗੁਰੂ ਪੜ੍ਹਦੇ ਵਕਤ ਕਦੇ ਵੀ ਮਨ ਸਾਡਾ ਆ ਉਹ ਇਕਾਗਰ ਨਹੀਂ ਹੁੰਦਾ, ਉਹ ਭੱਜ ਜਾਂਦਾ। ਸੋ ਇਸ ਲਈ ਆਪਾਂ ਨੂੰ ਜੁਗਤ ਦੇ ਨਾਲ simran ਕਰਨਾ ਪਏਗਾ ਤਾਂ ਜੋ ਉਸ ਦੀ ਇਕਾਗਰਤਾ ਬਣੀ ਰਹੇ। ਔਰ ਆਪਾਂ ਜੁਗਤ ਦੇ ਨਾਲ ਕਿਵੇਂ simran ਕਰਨਾ ਆ? ਸਭ ਤੋਂ ਪਹਿਲਾਂ ਅਸੀਂ ਜੀਭ ਦੇ ਨਾਲ simran ਨੂੰ ਜਪਣਾ ਆ, ਫਿਰ ਆਪਣੀ ਆਵਾਜ਼ ਨੂੰ ਜੀਭ ਦੇ ਨਾਲ ਜਪਦੇ ਹੋਏ ਕੰਨਾਂ ਦੇ ਨਾਲ ਸੁਣਨਾ ਆ, ਤਾਂ ਜੋ ਸਾਡਾ ਮਨ ਸੁਣ ਸਕੇ, ਕਿਉਂਕਿ ਅਸੀਂ ਮਨ ਨੂੰ ਸੁਣ ਸੁਣ ਕੇ ਇਸ ਮਨ ਨੂੰ ਵਿਚਾਰਾਂ ਅਤੇ ਫੁਰਨਿਆਂ ਤੋਂ, ਤ੍ਰੈ ਗੁਣਾਂ ਤੋਂ ਉੱਪਰ ਲੈ ਕੇ ਆਉਣਾ। ਫਿਰ ਅਸੀਂ ਸਾਹਮਣੇ ਅੱਖਾਂ ਬੰਦ ਕਰਕੇ ਦੋਵੇਂ ਕੋਇਆਂ ਦੇ ਵਿੱਚ ਦੀ ਮਨ ਦੀ ਜੋ ਜੋਤ ਆ ਉਸਨੂੰ ਇੱਕ ਕਰਕੇ ਸਾਹਮਣੇ ਦੇਖਣਾ ਆ, ਤਾਂ ਜੋ ਸਾਡਾ ਮਨ ਦਸਵੇਂ ਦਵਾਰ 'ਤੇ ਆਸਣ ਲਾ ਕੇ ਬੈਠ ਜਾਵੇ। ਫਿਰ ਅਸੀਂ ਗੁਰਮੰਤਰ ਨੂੰ ਆਪਣੇ ਸੁਆਸਾਂ 'ਚ ਮਿਲਾ ਕੇ ਅੰਦਰ ਨੂੰ ਆਉਣ ਵਾਲੇ ਸੁਆਸ ਨਾਲ ਵਾਹੇ ਅਤੇ ਬਾਹਰ ਨੂੰ ਜਾਣ ਵਾਲੇ ਸੁਆਸ ਦੇ ਨਾਲ ਗੁਰੂ ਮਿਲਾ ਕੇ ਜਿਵੇਂ ਅਸੀਂ ਗੁਰਮੰਤਰ ਨੂੰ ਦ੍ਰਿੜ ਕਰਦੇ ਜਾਵਾਂਗੇ, ਸਾਡਾ ਮਨ ਸੁਣਦਾ ਜਾਏਗਾ, ਮਨ ਸਾਹਮਣੇ ਦਸਵੇਂ ਦਵਾਰ 'ਤੇ ਆਸਣ ਲਾ ਕੇ ਬੈਠ ਜਾਏਗਾ। ਇਸ ਤਰੀਕੇ ਨਾਲ ਸਾਡੇ ਮਨ ਦੀ ਜਿਹੜੀ ਇਕਾਗਰਤਾ ਆ ਉਹ ਬਣ ਜਾਏਗੀ। ਜਿਵੇਂ ਜਿਵੇਂ ਉਹ ਜਪਦਾ ਜਾਏਗਾ, ਆਪਣੀ ਹੀ ਆਵਾਜ਼ ਦੀ ਧੁਨ ਦੇ ਵਿੱਚ ਧਿਆਨ ਲਾ ਕੇ ਸੁਣਦਾ ਜਾਏਗਾ, ਗੁਰਮੰਤਰ ਨੂੰ ਦ੍ਰਿੜ ਕਰਦਾ ਜਾਏਗਾ, ਮਨ ਦੀ ਇਕਾਗਰਤਾ ਬਣ ਜਾਏਗੀ। ਫਿਰ ਮਨ ਐਵੇਂ ਕਰਦਾ ਕਰਦਾ, ਇਹ ਪ੍ਰੈਕਟੀਕਲ ਆ ਜੀ, ਇਸ ਪ੍ਰੈਕਟੀਕਲ ਨੂੰ ਜਦੋਂ ਅਸੀਂ ਕਰਾਂਗੇ, ਮਨ ਸਾਡਾ ਫਿਰ ਵਿਚਾਰਾਂ 'ਚ ਫੁਰਨਿਆਂ 'ਚ ਦੌੜੇਗਾ, ਅਸੀਂ ਫਿਰ ਮਨ ਨੂੰ ਵਾਪਸ ਫੜ ਕੇ ਲੈ ਕੇ ਆਵਾਂਗੇ। ਅਤੇ ਇਸ ਤਰ੍ਹਾਂ ਅਸੀਂ ਹਰ ਰੋਜ਼ ਕਰਨਾ ਆ, ਤਾਂ ਜੋ ਸਾਡੇ ਮਨ ਦੀ ਇਕਾਗਰਤਾ ਬਣ ਜਾਵੇ, ਉਹ ਜਿਹੜਾ ਗੁਰਮੰਤਰ ਆ ਸਾਡੀ ਸੁਰਤ ਦੇ ਵਿੱਚ ਦ੍ਰਿੜ ਹੋ ਜਾਵੇ। ਜਿਸ ਨੂੰ ਗੁਰਬਾਣੀ ਗੁਰੂ ਦੇ ਵਿੱਚ ਸਾਨੂੰ ਇਸ ਦੇ ਬਾਰੇ 'ਚ ਦੱਸਿਆ ਹੋਇਆ ਕਿ ਅੰਤਰ ਗੁਰ ਅਰਾਧਣਾ, ਜਿਹਬਾ ਜਪ ਗੁਰ ਨਾਉ, ਨੇਤਰੀ ਸਤਿਗੁਰ ਪੇਖਣਾ, ਸਰਵਣੀ ਸੁਣਨਾ ਗੁਰ ਨਾਉ, ਸਤਿਗੁਰ ਸੇਤੀ ਰਤਿਐ ਤਾਂ ਦਰਗਹਿ ਪਾਈਐ ਠਾਉ। ਸੋ ਇਸ ਤਰੀਕੇ ਦੇ ਨਾਲ ਅਸੀਂ ਦਰਗਾਹ ਦੇ ਵਿੱਚ ਆਪਣੀ ਜਗ੍ਹਾ ਬਣਾ ਲਾਂਗੇ। ਮਨ ਦੀ ਇਕਾਗਰਤਾ ਨੂੰ ਦੇ ਨਾਲ ਅਸੀਂ ਜਦੋਂ simran ਕਰਾਂਗੇ, ਦ੍ਰਿੜ ਕਰਾਂਗੇ, simran ਦੀ ਧੁਨ ਜਿਹੜੀ ਆ ਉਹ ਸਾਡੀ ਸੁਰਤ ਦੇ ਵਿੱਚ ਦ੍ਰਿੜ ਹੋ ਜਾਏਗੀ ਅਤੇ ਸਾਡਾ ਦਸਵੇਂ ਦਵਾਰ ਨਾਲ ਕਨੈਕਸ਼ਨ ਬਣਨਾ ਸ਼ੁਰੂ ਹੋ ਜਾਏਗਾ। ਫਿਰ ਇਸ ਦੇ ਨਾਲ ਨਾਲ ਸਤਿਗੁਰ ਅਕਾਲ ਪੁਰਖ ਵਾਹਿਗੁਰੂ ਸਾਡਾ ਮਾਤਾ ਪਿਤਾ ਖੁਸ਼ ਹੋ ਕੇ ਸਾਨੂੰ ਕੀ ਦੇਵੇਗਾ ਜੀ? ਨਾਮ। ਨਾਮ ਦੀ ਮਹਿਮਾ ਬਹੁਤ ਹੀ ਜ਼ਿਆਦਾ ਗੁਰਬਾਣੀ 'ਚ ਦੱਸੀ ਗਈ ਹੋਈ ਆ। ਨਾਮ ਸਭ ਤੋਂ ਉੱਤਮ ਆ ਅਤੇ ਨਾਮ ਜਦੋਂ ਸਾਡੇ ਮਨ 'ਚ ਪ੍ਰਗਟ ਹੋ ਜਾਂਦਾ ਆ, ਨਾਮ ਜਿਨ ਕੈ ਮਨ ਵਸਿਆ ਵਾਜੇ ਸ਼ਬਦ ਘਨੇਰੇ। ਇਹ ਨਿਸ਼ਾਨੀ ਆ ਜੀ ਨਾਮ ਦੀ। ਨਾਮ ਇੱਕ ਸਹਿਜ ਧੁਨ ਆ, ਜੋ ਅਕਾਲ ਪੁਰਖ ਵਾਹਿਗੁਰੂ ਜੀ ਦੇ ਮੁਖ 'ਚੋਂ ਨਿਕਲੀ ਹੋਈ ਆਵਾਜ਼ ਨੂੰ ਨਾਮ ਕਿਹਾ ਗਿਆ ਆ। ਔਰ ਨਾਮ ਦਾ ਜੋ ਭੇਦ ਆ ਉਹ ਸਾਨੂੰ ਗੁਰਮੁਖ ਸਾਧੂ ਸੰਤ ਦੇ ਸਕਦੇ ਆ, ਪਰ ਨਾਮ ਸਾਨੂੰ ਕੋਈ ਸਾਧੂ ਸੰਤ ਨਹੀਂ ਦੇ ਸਕਦੇ। ਨਾਮ ਸਾਨੂੰ ਸਿਰਫ ਮਾਲਕ ਹੀ ਦੇ ਸਕਦਾ ਆ, ਕਿਉਂਕਿ ਇਹ ਮਾਲਕ ਦੇ ਮੁਖ 'ਚੋਂ ਨਿਕਲੀ ਹੋਈ ਆਵਾਜ਼ ਆ ਅਤੇ ਇਹ ਸਾਨੂੰ ਹੋਰ ਕੋਈ ਨਹੀਂ ਦੇ ਸਕਦਾ। ਸੋ ਗੁਰਬਾਣੀ ਗੁਰੂ 'ਚ ਇਸ ਦਾ ਬਿਲਕੁਲ ਭੇਦ ਦਿੱਤਾ ਹੋਇਆ ਆ ਕਿ ਸਤਿਗੁਰ ਸਿੱਖ ਕੋ ਨਾਮ ਧਨ ਦੇ, ਗੁਰ ਕਾ ਸਿੱਖ ਵਡਭਾਗੀ ਹੈ। ਫਿਰ ਜਦੋਂ ਸਾਡੇ ਅੰਦਰ ਨਾਮ ਸਹਿਜ ਧੁਨ ਪ੍ਰਗਟ ਹੋ ਜਾਂਦੀ ਆ, ਫਿਰ ਉਹ ਸਹਿਜ ਧੁਨ ਦੀ ਪਛਾਣ ਹੈ ਜੀ, ਉਹ ਅਨਹਦ ਸ਼ਬਦ ਆ, ਸਹਿਜ ਧੁਨ ਆ ਅਤੇ ਉਹ ਘਨੇਰੇ ਸ਼ਬਦ ਆ, ਉਹ ਇੱਕ ਸਾਊਂਡ ਆ, ਇੱਕ ਮਿਊਜ਼ਿਕ ਆ ਜੋ ਸਾਡੇ ਕੰਨਾਂ ਦੇ ਵਿੱਚ ਦਿਨ ਰਾਤ ਨਿਰੰਤਰ ਹੀ ਚੱਲਦਾ ਜਾਂਦਾ ਆ। ਔਰ ਫਿਰ ਅਸੀਂ ਉਸਨੂੰ ਜਿਵੇਂ ਜਿਵੇਂ ਸੁਣਦੇ ਜਾਂਦੇ ਹਾਂ, ਉਹ ਹੋਰ ਪਰਪੱਕ ਹੁੰਦਾ ਜਾਂਦਾ ਆ ਸਾਡੀ ਸੁਰਤ ਦੇ ਵਿੱਚ। ਇਸ ਦੇ ਨਾਲ ਜੋ ਸਾਡੇ ਮਨ ਨੂੰ ਮੈਲ ਲੱਗੀ ਹੋਈ ਆ ਵਿਚਾਰਾਂ ਦੀ, ਫੁਰਨਿਆਂ ਦੀ, ਅਤੇ ਉਹ ਹੌਲੀ ਹੌਲੀ ਉਹ ਸਾਡੀ ਵਿਚਾਰਾਂ ਦੀ ਅਤੇ ਫੁਰਨਿਆਂ ਦੀ ਮੈਲ ਉਤਰਦੀ ਜਾਂਦੀ ਆ ਔਰ ਅਸੀਂ ਇਹਨਾਂ ਤ੍ਰੈ ਗੁਣਾਂ ਦੇ ਵਿੱਚੋਂ ਉੱਪਰ ਨੂੰ ਉੱਠ ਜਾਂਦੇ ਹਾਂ। ਸਾਡਾ ਮਨ ਉੱਪਰ ਨੂੰ ਉੱਠ ਜਾਂਦਾ ਨਾਮ ਦੇ ਵਿੱਚ ਸਮਾ ਕੇ, ਕਿਉਂਕਿ ਨਾਮ ਦੇ ਵਿੱਚ ਵਾਹਿਗੁਰੂ ਬਹੁਤ ਹੀ ਜ਼ਿਆਦਾ ਪਾਵਰ ਆ, ਬਹੁਤ ਹੀ ਜ਼ਿਆਦਾ, ਮਤਲਬ ਕਿ ਨਾਮ ਦੀ ਇੰਨੀ ਜ਼ਿਆਦਾ ਪਾਵਰ ਆ ਕਿ ਤੁਸੀਂ ਜਿਵੇਂ ਸੁਣਦੇ ਜਾਓਗੇ ਤੁਹਾਡਾ ਮਨ ਨਿਰਮਲ ਹੁੰਦਾ ਜਾਏਗਾ। ਨਾਮ ਨੂੰ ਗੁਰਬਾਣੀ ਗੁਰੂ ਦੇ ਵਿੱਚ ਇੱਕ ਅਮੋਲਕ ਰਤਨ ਦੱਸਿਆ ਹੋਇਆ ਆ ਕਿ ਨਾਮ ਅਮੋਲਕ ਰਤਨ ਹੈ ਪੂਰੇ ਸਤਿਗੁਰ ਪਾਸ। ਸੋ ਪੂਰਾ ਸਤਿਗੁਰ ਜੋ ਆ, ਮਾਲਕ ਨਿਰੰਕਾਰ ਵਾਹਿਗੁਰੂ ਅਕਾਲ ਪੁਰਖ, ਜਿਨ੍ਹਾਂ ਦਾ ਪ੍ਰਕਾਸ਼ ਰੂਪ ਨੇ, ਉਹ ਉਹਨਾਂ ਦਾ ਕੋਈ ਰੰਗ ਰੂਪ ਰੇਖ ਭੇਖ ਨਹੀਂ ਆ, ਉਹ ਤ੍ਰੈ ਗੁਣਾਂ ਤੋਂ ਉੱਪਰ ਨੇ। ਜੋ ਕਰਤਾ ਨੇ ਸਭ ਕੁਛ ਉਹਨਾਂ ਦੇ ਹੱਥ 'ਚ ਆ, ਉਹ ਕਰਦੇ ਆ ਉਹਨਾਂ ਨੂੰ। ਉਹ ਸਾਡਾ ਮੂਲ ਆ, ਸਾਡਾ ਮਾਤਾ ਪਿਤਾ ਆ। ਸਾਨੂੰ ਨਾਮ ਸਤਿਗੁਰ ਦੇ ਕੋਲੋਂ ਹੀ ਮਿਲ ਸਕਦਾ ਆ। ਅਤੇ ਇਸ ਕਰਕੇ ਜਦੋਂ ਅਸੀਂ ਉਸਨੂੰ ਦ੍ਰਿੜ ਕਰਾਂਗੇ, ਫਿਰ ਨਾਮ ਨੂੰ, ਉਸ ਤੋਂ ਬਾਅਦ ਵਿੱਚ ਅੱਗੇ ਉਹ ਨਾਮ ਸਾਨੂੰ ਮਾਲਕ ਦੇ ਮੁਖ 'ਚੋਂ ਨਿਕਲੀ ਹੋਈ ਆਵਾਜ਼ ਆ ਅਤੇ ਉਹ ਮਾਲਕ ਤੱਕ ਹੀ ਜਾ ਕੇ ਪਹੁੰਚਦੀ ਆ। ਫਿਰ ਉਹ ਸਾਡੀ ਸੁਰਤ ਨੂੰ ਮਾਲਕ ਤੱਕ ਲੈ ਜਾਏਗੀ। ਫਿਰ ਜਿਵੇਂ ਹੀ ਅਸੀਂ ਮਾਲਕ ਦੇ ਸਨਮੁਖ ਹੋਵਾਂਗੇ, ਪ੍ਰਕਾਸ਼ ਰੂਪ ਮਾਲਕ ਦੇ ਸਨਮੁਖ ਸਾਡਾ ਮਨ ਜੋਤ ਆਪਣੇ ਮੂਲ ਨੂੰ ਮਿਲੇਗਾ, ਆਪਣੇ ਮਾਤਾ ਪਿਤਾ ਨੂੰ ਮਿਲੇਗਾ। ਫਿਰ ਅਸੀਂ ਨਾਮ ਦੀ ਸੇਵਾ ਕਰਦੇ ਹੋਏ ਫਿਰ ਪ੍ਰਕਾਸ਼ ਰੂਪ ਮਾਲਕ ਨੂੰ ਦੇਖ ਦੇਖ ਕੇ ਔਰ ਉਸ ਦੀ ਸਹਿਜ ਧੁਨ ਨੂੰ ਸੁਣ ਸੁਣ ਕੇ ਫਿਰ ਅਸੀਂ ਨਾਮ ਦੀ ਸੇਵਾ ਕਰਾਂਗੇ। ਫਿਰ ਸਾਡਾ ਜੋ ਮਨ ਆ, ਜੋ ਆਪਣੀ ਮੱਤ ਲੈ ਕੇ ਚੱਲਦਾ ਸੀ, ਫਿਰ ਉਹ ਆਪਣੀ ਮੱਤ ਤਿਆਗ ਦੇਗਾ। ਫਿਰ ਅਸੀਂ ਗੁਰੂ ਦੀ ਮੱਤ ਦੇ ਨਾਲ ਚੱਲਣਾ ਸ਼ੁਰੂ ਹੋ ਜਾਵਾਂਗੇ। ਫਿਰ ਸਾਡੇ ਮਨ ਨੂੰ ਸੰਤ, ਭਗਤ, ਸਾਧੂ, ਗੁਰਮੁਖ ਦੀ ਉਪਾਧੀ ਮਿਲੇਗੀ, ਕਿਉਂਕਿ ਫਿਰ ਅਸੀਂ ਗੁਰੂ ਦੇ ਸਨਮੁਖ ਹੋ ਕੇ ਗੁਰੂ ਨੂੰ ਆਪਣੇ ਅੰਗ ਸੰਗ ਮਹਿਸੂਸ ਕਰਦੇ ਹੋਏ ਅਸੀਂ ਗੁਰੂ ਦੀ ਮੱਤ ਦੇ ਨਾਲ ਚੱਲਾਂਗੇ। ਆਪਣੀ ਮੱਤ ਤਿਆਗ ਕੇ ਇਹਨਾਂ ਤ੍ਰੈ ਗੁਣਾਂ ਦੇ ਵਿੱਚ ਅਸੀਂ ਆਪਣੀ ਮੱਤ ਨਾਲ ਚੱਲਦੇ ਸੀ, ਸਾਡਾ ਮਨ ਸੁੱਤਾ ਹੋਇਆ ਸੀ, simran ਕਰਕੇ ਜਾਗ ਗਿਆ। ਸਹਿਜ ਧੁਨ ਦੇ ਨਾਲ, simran ਦੇ ਨਾਲ ਸਾਡੇ ਮਨ ਦੇ ਉੱਪਰੋਂ ਮੈਲ ਲੱਥ ਗਈ ਅਤੇ ਅਸੀਂ ਫਿਰ ਗੁਰਮੁਖ ਦੀ ਉਪਾਧੀ ਪਾਈ। ਅਤੇ ਗੁਰਮੁਖ ਫਿਰ ਉਹ ਮਨ ਗੁਰਮੁਖ ਦੀ ਉਪਾਧੀ ਪਾਉਂਦਾ। ਫਿਰ ਉਹ ਗੁਰਮੁਖ ਜੋ ਹੈ ਉਸ ਦੀ ਗੁਰਬਾਣੀ ਦੇ ਵਿੱਚ ਬਹੁਤ ਹੀ ਜ਼ਿਆਦਾ ਉਸਦੀ ਮਹਿਮਾ ਕੀਤੀ ਹੋਈ ਆ ਕਿ ਗੁਰਮੁਖ ਲਾਹਾ ਲੈ ਗਏ ਮਨਮੁਖ ਚੱਲੇ ਮੂਲ ਗਵਾਏ ਜੀਓ। ਫਿਰ ਗੁਰਮੁਖ ਜੋ ਹੈ ਵੀ ਉਹ ਫਿਰ ਆਪਣੇ ਜੀਵਨ ਦਾ ਲਾਹਾ ਖੱਟਦੇ ਆ ਅਤੇ ਇੱਥੇ ਰਹਿੰਦੇ ਹੋਏ ਸੁਰਤ ਦੇ ਨਾਲ ਮਾਲਕ ਦੇ ਸਨਮੁਖ ਰਹਿੰਦੇ, ਮਾਲਕ ਨੂੰ ਮਾਣਦੇ ਆ, ਮਾਲਕ ਨੂੰ ਦੇਖਦੇ ਆ, ਮਾਲਕ ਉਹਨਾਂ ਦੇ ਨਾਲ ਵਿਚਰਦਾ ਆ, ਉਹਨਾਂ ਦੇ ਅੰਗ ਸੰਗ ਆ, ਉਹਨਾਂ ਨੂੰ ਮਹਿਸੂਸ ਹੁੰਦਾ ਆ ਮਾਲਕ ਦੇਖ ਦੇਖ ਕੇ ਉਹ ਸੇਵਾ ਕਰਦੇ ਨੇ। ਫਿਰ ਉਹਨਾਂ ਦੀ ਜਿਹੜੀ ਸੁਰਤ ਆ ਉਹ ਨਿਰਮਲ ਹੋ ਜਾਂਦੀ ਆ, ਉਹਨਾਂ ਦਾ ਮਨ ਦੀ ਮੈਲ ਜਿਹੜੀ ਆ ਉਹ ਉਤਰ ਜਾਂਦੀ ਆ। ਫਿਰ ਉਹ ਉਹਨਾਂ ਦਾ ਦਰਗਾਹ ਦੇ ਵਿੱਚ ਆਉਣ ਜਾਣ ਬਣ ਜਾਂਦਾ ਆ। ਇਸ ਦੇ ਨਾਲ ਫਿਰ ਗੁਰਬਾਣੀ ਗੁਰੂ ਦੇ ਵਿੱਚ ਦੱਸਿਆ ਗਿਆ ਹੈ ਕਿ ਗੁਰਮੁਖ ਅੰਤਰ ਸਹਿਜ ਹੈ। ਗੁਰਮੁਖਾਂ ਦੇ ਅੰਦਰ ਫਿਰ ਸਹਿਜ ਦੀ ਅਵਸਥਾ ਚੱਲਣੀ ਸ਼ੁਰੂ ਹੋ ਜਾਂਦੀ ਆ। ਫਿਰ ਉਹਨਾਂ ਨੂੰ ਹਉਮੈ ਨਹੀਂ ਆਉਂਦੀ, ਕਿਸੇ ਦੇ ਨਾਲ ਗੁੱਸਾ, ਦੁਵਿਧਾ, ਵੈਰ, ਕ੍ਰੋਧ, ਚਿੰਤਾ, ਫਿਰ ਇਹ ਚੀਜ਼ਾਂ ਵਾਹਿਗੁਰੂ ਬਹੁਤ ਹੀ ਪਿੱਛੇ ਛੁੱਟ ਜਾਂਦੀਆਂ। ਫਿਰ ਇਹ ਚੀਜ਼ਾਂ ਸਾਡੇ 'ਤੇ ਹੈਵੀ ਨਹੀਂ ਹੁੰਦੀਆਂ, ਕਿਉਂਕਿ ਫਿਰ ਅੰਦਰ ਸਹਿਜ ਆ ਜਾਂਦਾ ਆ, ਸਾਡੀ ਸੇਜ ਦੇ ਉੱਪਰ ਮਾਲਕ ਦਾ ਵਾਸਾ ਹੋ ਜਾਂਦਾ ਆ, ਸਾਡੇ ਕੰਨਾਂ ਦੇ ਵਿੱਚ ਮਾਲਕ ਦੀ ਆਵਾਜ਼ ਆਉਣੀ ਸ਼ੁਰੂ ਹੋ ਜਾਂਦੀ ਆ, ਸਾਡੇ ਨੇਤਰਾਂ ਦੇ ਨਾਲ ਅਸੀਂ ਮਾਲਕ ਨੂੰ ਦੇਖਦੇ ਹਾਂ। ਫਿਰ ਅਸੀਂ ਕੋਈ ਚੰਗੀਆਂ ਮਾੜੀਆਂ ਚੀਜ਼ਾਂ ਨਹੀਂ ਦੇਖਾਂਗੇ, ਉਹ ਚੀਜ਼ਾਂ ਸਾਡੇ ਮਨ ਦੇ ਉੱਪਰ ਹਾਵੀ ਨਹੀਂ ਹੋਊਗੀਆਂ, ਕਿਉਂਕਿ ਫਿਰ ਆਪਾਂ ਨੂੰ ਹਰ ਪਾਸੇ ਸੱਚ ਹੀ ਸੱਚ ਦਿਖਾਈ ਦਊਗਾ। ਅਤੇ ਗੁਰਮੁਖ ਅੰਤਰ ਸਹਿਜ ਹੈ, ਮਨ ਚੜ੍ਹਿਆ ਦਸ ਵੀ ਆਕਾਸ, ਉੱਥੇ ਊਂਘ ਨਾ ਭੁੱਖ ਹੈ, ਹਰ ਅੰਮ੍ਰਿਤ ਨਾਮ ਸੁਖ ਵਾਸ। ਦਸਵੇਂ ਦਵਾਰ 'ਤੇ ਨਾਲ ਬਿਲਕੁਲ ਸੁਰਤ ਆਪਣੀ ਜੁੜ ਜਾਏਗੀ ਔਰ ਉੱਥੇ ਸਾਨੂੰ ਕੋਈ ਨੀਂਦ ਨਹੀਂ ਆ, ਉੱਥੇ ਭੁੱਖ ਨਹੀਂ ਹੈ, ਉੱਥੇ ਸੱਚ ਹੈ, ਅੰਮ੍ਰਿਤ ਹੈ, ਅੰਮ੍ਰਿਤ ਰਸ ਆ, ਨਾਮ ਆ। ਫਿਰ ਸਾਡਾ ਜਿਹੜਾ ਮਨ ਆ ਉਸ ਦੀ ਖੁਰਾਕ ਕੀ ਆ? ਨਾਮ। ਫਿਰ ਅਸੀਂ ਉਸ ਨਾਮ ਨੂੰ ਸੁਣ ਸੁਣ ਕੇ ਫਿਰ ਸਾਨੂੰ ਅੰਮ੍ਰਿਤ ਰਸ ਆਏਗਾ, ਮਾਲਕ ਵੱਲੋਂ ਸਾਨੂੰ ਪ੍ਰਸ਼ਾਦ ਦਿੱਤਾ ਜਾਏਗਾ ਜਿਸ ਨੂੰ ਅੰਮ੍ਰਿਤ ਰਸ ਕਹਿੰਦੇ ਆ। ਫਿਰ ਬਿਨਾਂ ਕੁਛ ਮਿੱਠਾ ਖਾਧਿਆਂ ਮੁੱਖ ਮਿੱਠਾ ਹੋਏਗਾ ਸਾਡਾ, ਅਤੇ ਜਿਵੇਂ ਸਾਡਾ ਮੁੱਖ ਮਿੱਠਾ ਹੋਏਗਾ ਅਤੇ ਸਾਡੀ ਸੁਰਤ ਜਿਹੜੀ ਆ ਸੁੱਧ ਬੁੱਧ ਉਹਦੀ ਭੁੱਲ ਜਾਏਗੀ, ਸਾਨੂੰ ਭੁੱਖ ਪਿਆਸ ਸਾਡੀ ਖਤਮ ਹੋ ਜਾਏਗੀ, ਅਸੀਂ ਮੰਦੇ ਬੋਲ ਨਹੀਂ ਬੋਲ ਪਾਵਾਂਗੇ, ਕਿਉਂਕਿ ਸਾਡੇ ਮਾਲਕ ਦੇ ਜਿਹੜੇ ਗੁਣ ਆ ਉਹ ਆਟੋਮੈਟਿਕਲੀ ਸਾਡੇ ਵਿੱਚ ਆ ਜਾਊਗੇ। ਜਦੋਂ ਅਸੀਂ ਆਪਣੇ ਮਾਲਕ ਦੀ ਮਨ ਕਰਕੇ, ਮਨ ਆਪਣੇ ਮੂਲ ਦੀ ਪਹਿਚਾਣ ਕਰੇਗਾ, ਉਸ ਦੀ ਵਡਿਆਈ ਕਰੇਗਾ, ਉਸ ਦੀ ਸੇਵਾ ਕਰੇਗਾ, ਉਸ ਦੀ ਅਰਾਧਨਾ ਕਰੇਗਾ, ਫਿਰ ਮਾਲਕ ਖੁਸ਼ ਹੋ ਕੇ ਸਾਨੂੰ ਆਪਣੇ ਗੁਣ, ਉਹ ਮਾਲਕ ਦੇ ਗੁਣ ਆਟੋਮੈਟਿਕਲੀ ਸਾਡੇ ਵਿੱਚ ਆਉਣੇ ਸ਼ੁਰੂ ਹੋ ਜਾਊਗੇ, ਸਾਡਾ ਕਨੈਕਸ਼ਨ ਬਣ ਜਾਏਗਾ। ਦਰਗਾਹ ਦੇ ਵਿੱਚ ਹੋਣ ਵਾਲੀਆਂ ਐਕਟੀਵਿਟੀਜ਼ ਜਿਹੜੀਆਂ ਆ ਉਹਦਾ ਕਨੈਕਸ਼ਨ ਸਾਡੀ ਸੁਰਤ ਦੇ ਨਾਲ ਜੁੜ ਜਾਏਗਾ। ਫਿਰ ਇਸ ਤਰੀਕੇ ਨਾਲ ਆਪਣਾ ਸੂਖਮ ਖੇਲ ਜਿਹੜਾ ਆ ਉਹ ਸ਼ੁਰੂ ਹੋ ਜਾਏਗਾ।
ਔਰ ਇਹ ਸੁਣਨ ਨੂੰ ਬਹੁਤ ਹੀ ਵਧੀਆ ਲੱਗ ਰਿਹਾ। ਐਕਚੁਅਲ ਦੇ ਵਿੱਚ ਇਹ ਇੱਕ ਪ੍ਰੈਕਟੀਕਲ ਆ ਜੀ, ਸਾਨੂੰ ਪ੍ਰੈਕਟੀਕਲ ਕਰਨਾ ਪਏਗਾ। ਗੁਰਮੰਤਰ ਨੂੰ ਦ੍ਰਿੜ ਕਰਕੇ, ਅੱਗੇ ਸਹਿਜ ਧੁਨ ਨੂੰ ਦ੍ਰਿੜ ਕਰਕੇ, ਸੁਰਤ ਨੂੰ ਸਹਿਜ ਧੁਨ ਦੇ ਵਿੱਚ ਸਮਾ ਕੇ, ਮਾਲਕ ਦੇ ਸਨਮੁਖ ਹੋ ਕੇ ਜਿਵੇਂ ਅਸੀਂ ਇੱਦਾਂ ਕਰਾਂਗੇ, ਫਿਰ ਉਸ ਤੋਂ ਬਾਅਦ ਸੂਖਮ ਸਾਡਾ ਜਿਹੜਾ ਖੇਲ ਆ ਉਹ ਸ਼ੁਰੂ ਹੋ ਜਾਏਗਾ, ਕਿਉਂਕਿ ਸਾਡਾ ਮਨ ਵੀ ਸੂਖਮ ਆ, ਸਾਡਾ ਮਾਤਾ ਪਿਤਾ ਵੀ ਸੂਖਮ ਆ, ਔਰ ਸਾਡਾ ਜਿਹੜਾ ਘਰ ਆ ਉਹ ਵੀ ਸੂਖਮ ਆ, ਔਰ ਘਰ ਨੂੰ ਜਾਣ ਵਾਲਾ ਰਸਤਾ ਵੀ ਸੂਖਮ ਆ। ਫਿਰ ਉੱਥੇ ਸਾਨੂੰ ਸਾਡੀ ਸੁਰਤ ਇੱਕ ਛਿਨ ਇੱਕ ਪਲ ਦੇ ਵਿੱਚ ਇਸ ਲੋਕ ਦੇ ਵਿੱਚ ਅਤੇ ਇੱਕ ਛਿਨ ਇੱਕ ਪਲ ਦੇ ਵਿੱਚ ਆਪਣੇ ਘਰੇ ਚਲੇ ਜਾਇਆ ਕਰੇਗੀ ਸੁਰਤ 'ਚ ਸਮਾ ਕੇ। ਫਿਰ ਸਾਨੂੰ ਮਰਨ ਤੋਂ ਡਰ ਨਹੀਂ ਲੱਗੇਗਾ, ਸਾਨੂੰ ਮਰਨਾ ਆ ਜਾਊਗਾ। ਫਿਰ ਉਹ ਕਿਉਂਕਿ ਪਹਿਲਾਂ ਮਰਨ ਕਬੂਲ ਕਰ ਜੀਵਨ ਕੀ ਛੱਡ ਆਸ, ਪਹਿਲਾਂ ਮਰਨ ਕਬੂਲ ਕਰਨਾ ਪਏਗਾ ਔਰ ਮਰਨਾ ਸੌਖਾ ਹੋ ਜਾਊਗਾ, ਕਿਉਂਕਿ ਇਸ ਸਾਨੂੰ ਸੁਰਤ shabad ਦੇ ਵਿੱਚ ਸਮਾਈ, ਅਨਹਦ ਨਾਦ ਦੇ ਵਿੱਚ ਸਮਾਈ ਅਤੇ ਅੱਗੇ ਆਪਣੇ ਘਰੇ ਚਲੇ ਗਈ। ਔਰ ਘਰੇ ਜਾ ਕੇ ਫਿਰ ਮਾਲਕ ਦੇ ਸਨਮੁਖ, ਫਿਰ ਮਾਲਕ ਸਾਡੇ ਨਾਲ ਵਿਚਰਦੇ ਨੇ, ਫਿਰ ਮਾਲਕ ਕਦੇ ਸਾਨੂੰ ਝੂਲਾ ਝੁਲਾਉਂਦੇ ਨੇ, ਕਦੇ ਸਾਨੂੰ ਖੰਡਾਂ ਬ੍ਰਹਿਮੰਡਾਂ ਦੀ ਸੈਰ ਕਰਵਾਉਂਦੇ ਨੇ। ਕਿਸ ਨੂੰ? ਸੁਰਤ ਨੂੰ, ਮਨ ਨੂੰ। ਮਨ ਨੂੰ ਸੁੱਖ ਮਿਲਦਾ ਆ ਉੱਥੇ ਜਾ ਕੇ। ਫਿਰ ਮਨ ਵਾਰ ਵਾਰ ਉੱਥੇ ਜਾਏਗਾ, ਮਨ ਨੂੰ ਆਪਣੇ ਘਰ ਦੀ ਪਹਿਚਾਣ ਆ ਜਾਏਗੀ, ਫਿਰ ਉੱਥੇ ਉਹਦਾ ਵਾਸਾ ਹੋ ਜਾਏਗਾ, ਉਸਦਾ ਆਉਣ ਜਾਣ ਸ਼ੁਰੂ ਹੋ ਜਾਏਗਾ। ਫਿਰ ਬਸ ਇਸੇ ਨੂੰ ਹੀ ਮਰਨਾ ਕਹਿੰਦੇ। ਫਿਰ ਅੰਤਮ ਵੇਲੇ ਵੀ ਜਦੋਂ ਆਪਣੀ ਗੰਢ ਖੁੱਲ੍ਹਦੀ ਆ, ਦੋ ਰਸਤੇ ਦੱਸੇ ਹੋਏ ਆ, ਲਿਵ ਅਤੇ ਧਾਤ। ਅਤੇ ਲਿਵ ਦਾ ਰਸਤਾ ਜਦੋਂ ਅਸੀਂ ਆਪਣਾ abheas ਕਰਦੇ ਹਾਂ, ਆਪਾਂ ਮਿਹਨਤ ਕਰਕੇ ਗੁਰਮੰਤਰ 'ਚ ਧਿਆਨ ਲਾ ਕੇ ਸੁਰਤ ਦੇ ਰਾਹੀਂ ਉਸ ਰਸਤੇ 'ਤੇ ਤੁਰਦੇ ਹਾਂ, ਉਸਨੂੰ ਲਿਵ ਦਾ ਰਸਤਾ ਕਹਿੰਦੇ ਨੇ। ਅਤੇ ਜਦੋਂ ਆਪਾਂ ਧਾਤ ਦਾ ਰਸਤਾ ਆ, ਜਦੋਂ ਅਸੀਂ ਆਪਣੀ ਮਨ ਦੀ ਮੱਤ ਨੂੰ ਇਸਤੇਮਾਲ ਕਰਕੇ ਤ੍ਰੈ ਗੁਣਾਂ 'ਚ ਘਿਰੇ ਹੋਏ ਹੁੰਦੇ ਹਾਂ, ਅਤੇ ਉਸ ਟਾਈਮ 'ਤੇ ਅਸੀਂ ਆਪਣੇ ਇੱਥੇ ਰਹਿੰਦੇ ਹੋਏ ਵਿਚਾਰਾਂ ਦੇ ਵਿੱਚ ਵੀ ਧਾਤ ਦੇ ਰਸਤੇ 'ਤੇ ਚੱਲਦੇ ਹਾਂ ਅਤੇ ਦੁਵਿਧਾ ਕਰਦੇ ਹਾਂ, ਈਰਖਾ, ਨਿੰਦਿਆ, ਚੁਗਲੀ ਕਰਦੇ ਹਾਂ। ਅਤੇ ਇਸ ਤਰੀਕੇ ਦੇ ਨਾਲ ਜਦੋਂ ਸਾਡੀ ਗੰਢ ਖੁੱਲ੍ਹਦੀ ਆ, ਫਿਰ ਅਗਾਂਹ, ਕਿਉਂਕਿ ਆਪਾਂ ਨੂੰ ਆਦਤ ਪਈ ਹੁੰਦੀ ਆ ਮਨ ਨੂੰ, ਮਨ ਸੁੱਤਾ ਹੋਇਆ ਆ, ਮਨ ਨੂੰ ਪਤਾ ਹੀ ਨਹੀਂ ਆ, ਮਨ ਦੀ ਸੇਜ 'ਤੇ ਇਹ ਪੰਜ ਜਣੇ ਆ ਕੇ ਮਨ ਨੂੰ ਕੰਟਰੋਲ 'ਚ ਕਰਕੇ ਰੱਖਦੇ ਨੇ ਅਤੇ ਆਪਣੇ ਤਰੀਕੇ ਦੇ ਨਾਲ ਚਲਾਉਂਦੇ ਨੇ। ਅਤੇ ਫਿਰ ਜਦੋਂ ਸਾਡੀ ਗੰਢ ਖੁੱਲ੍ਹਦੀ ਆ ਅੰਤਮ ਸਮੇਂ 'ਤੇ, ਫਿਰ ਉਸ ਟਾਈਮ 'ਤੇ ਕੀ ਹੁੰਦਾ ਆ ਕਿ ਮਨ ਨੂੰ ਪਤਾ ਹੀ ਨਹੀਂ ਚੱਲਦਾ ਕਿ ਉਸਨੂੰ ਸੁਨੇਹਾ ਆ ਗਿਆ, ਉਸਨੂੰ ਚਿੱਠੀ ਪੱਤਰ ਆ ਗਿਆ। ਫਿਰ ਉਸ ਟਾਈਮ 'ਤੇ ਸਾਨੂੰ ਜਮਾਂ ਨੇ ਜਦੋਂ ਸਾਡੇ ਡੰਡਾ ਮਾਰਨਾ, ਫਿਰ ਆਪਾਂ ਉਸ ਟਾਈਮ 'ਤੇ ਆਪਾਂ ਨੂੰ ਪਤਾ ਚੱਲਦਾ ਕਿ ਵੀ ਮਨ ਸੁੱਤਾ ਹੋਇਆ ਸੀ, ਹੁਣ ਜਾਗ ਗਿਆ, ਕਿ ਮਤਲਬ ਉੱਠਿਆ, ਗੰਢ ਖੁੱਲ੍ਹ ਗਈ। ਫਿਰ ਮਨ ਪਛਤਾਵਾ ਕਰਦਾ ਕਿ ਮੈਂ ਕਰਨ ਕੀ ਆਇਆ ਸੀ ਅਤੇ ਮੈਂ ਕਰ ਕੀ ਰਿਹਾ।
ਫਿਰ ਉਸ ਟਾਈਮ 'ਤੇ ਜੇ ਹੁਣ ਆਪਾਂ ਪਹਿਲਾਂ ਇਹ abheas ਕਰਕੇ ਲਿਵ ਦੇ ਰਸਤੇ 'ਤੇ ਜਾਂਦੇ ਹਾਂ, ਆਉਣ ਜਾਣ ਆਪਣਾ ਦਰਗਾਹ 'ਚ ਬਣ ਗਿਆ, ਅਤੇ ਫਿਰ ਆਪਾਂ ਨੂੰ ਕੋਈ ਟੈਨਸ਼ਨ ਨਹੀਂ, ਕਿਉਂਕਿ ਆਪਾਂ ਦਾ abheas ਆ ਹਰ ਰੋਜ਼ ਮਾਲਕ ਦੇ ਹੁਕਮ ਦੇ ਵਿੱਚ ਚੱਲਦੇ ਹੋਇਆਂ ਉਹਦੀ ਕਿਰਪਾ ਉਹਦੀ ਦਇਆ ਦੇ ਨਾਲ ਆਪਾਂ ਜਾ ਰਹੇ ਹਾਂ। ਹਰ ਰੋਜ਼ ਸੁਰਤ 'ਚ ਸਮਾ ਕੇ ਬੜਾ ਹੀ ਸੌਖਾ, ਇੱਕ ਛਿੰਨ ਇੱਕ ਪਲ ਦੇ ਵਿੱਚ ਅਸੀਂ ਜਾਂਦੇ ਹਾਂ। ਔਰ ਫਿਰ ਉਸ ਟਾਈਮ 'ਤੇ ਅੰਤਮ ਵੇਲੇ ਜਦੋਂ ਸਾਨੂੰ ਸੁਨੇਹਾ ਆਉਂਦਾ ਆ ਅਤੇ ਆਪਾਂ ਨੂੰ ਕੋਈ ਨਹੀਂ ਟੈਨਸ਼ਨ, ਫਿਰ ਆਪਾਂ ਮਾਲਕ ਨੂੰ, ਕਿਉਂਕਿ ਆਪਾਂ ਆਲਰੇਡੀ ਜਦੋਂ ਦਰਗਾਹ 'ਚ ਜਾਣਾ ਆਉਣਾ ਆਪਣਾ ਬਣ ਜਾਂਦਾ, ਆਪਾਂ ਨੂੰ ਉੱਥੇ ਸੁੱਖ ਇੰਨਾ ਜ਼ਿਆਦਾ ਮਿਲਦਾ ਕਿ ਆਪਾਂ ਮਾਲਕ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਨਹੀਂ ਜਾਣਾ ਵਾਪਸ ਤ੍ਰੈ ਗੁਣਾਂ 'ਚ, ਕਿਉਂਕਿ ਤ੍ਰੈ ਗੁਣਾਂ ਦੇ ਵਿੱਚ ਦੁੱਖ ਆ। ਅਤੇ ਉਸ ਟਾਈਮ 'ਤੇ ਆਪਾਂ ਨੂੰ ਉਹ ਦੋਵੇਂ ਜੀਵਨ ਜਿਹੜੇ ਤ੍ਰੈ ਗੁਣਾਂ 'ਚ ਘਿਰਿਆ ਹੋਇਆ ਜੀਵਨ ਔਰ ਲਿਵ ਦੇ ਰਸਤੇ 'ਤੇ ਚੱਲ ਕੇ ਮਾਲਕ ਦੇ ਕੋਲ ਰਹਿ ਕੇ ਉੱਥੇ ਦਾ ਜੀਵਨ, ਆਪਾਂ ਨੂੰ ਫਰਕ ਮਹਿਸੂਸ ਹੁੰਦਾ ਕਿ ਉੱਥੇ ਕੋਈ ਭੁੱਖ ਪਿਆਸ ਦੁੱਖ ਕੁਛ ਨਹੀਂ ਆ ਅਤੇ ਇੱਥੇ ਸਾਰਾ ਕੁਛ ਆ। ਅਤੇ ਆਪਾਂ ਮਾਲਕ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਵਾਪਸ ਨਹੀਂ ਜਾਣਾ, ਪਰ ਫਿਰ ਸਵਾਸ ਮਿਲੇ ਹੋਏ ਆ, ਜ਼ਿੰਮੇਵਾਰੀਆਂ ਆ, ਫਿਰ ਆਪਾਂ ਨੂੰ ਮਾਲਕ ਦੇ ਵੱਲੋਂ ਇੱਥੇ ਭੇਜਿਆ ਜਾਂਦਾ ਆ। ਅਤੇ ਫਿਰ ਆਪਾਂ ਇੱਥੇ ਰਹਿੰਦੇ ਹੋਏ ਵੀ ਉਸ ਮਿੱਠੀ ਯਾਦ ਦੇ ਨਾਲ ਆਪਾਂ ਕਨੈਕਸ਼ਨ ਬਣਾ ਕੇ ਰੱਖਦੇ ਹਾਂ। ਫਿਰ ਜੇ ਕਿਤੇ ਇਹ ਸਾਰਾ ਵਾਪਰਨ ਦੇ ਨਾਲ ਨਾਲ ਮਾਲਕ ਸਾਨੂੰ ਆ ਕੇ ਕਹਿ ਦੇ ਕਿ ਪੁੱਤ ਤਿਆਰ ਹੋ, ਚਲੀਏ ਘਰ ਨੂੰ, ਅਤੇ ਆਪਾਂ ਤਾਂ ਪਹਿਲਾਂ ਹੀ ਨਹੀਂ ਆਉਣਾ ਚਾਹੁੰਦੇ ਸੀ, ਅਤੇ ਆਪਾਂ ਤਾਂ ਹੱਸ ਕੇ ਖੁਸ਼ ਹੋ ਕੇ ਮਾਲਕ ਨੂੰ ਬਿਲਕੁਲ ਵੀ ਇੱਕ ਛਿੰਨ ਦੇ ਵਿੱਚ ਕਵਾਂਗੇ ਜੀ ਹਾਂਜੀ ਤਿਆਰ ਆ, ਲੈ ਜਾਓ। ਦੇਖੋ ਮਰਨਾ ਕਿੰਨਾ ਸੌਖਾ ਹੋ ਗਿਆ। ਹੁਣ ਆਪਾਂ ਗੁਰਬਾਣੀ ਗੁਰੂ ਨੂੰ ਖੋਜ ਕੇ ਜਦੋਂ ਪੜ੍ਹਾਂਗੇ ਫਿਰ ਆਪਾਂ ਨੂੰ ਪਤਾ ਚੱਲਦਾ ਕਿ ਭਗਤ ਕਬੀਰ ਜੀ ਕਿਉਂ ਕਹਿ ਰਹੇ ਸੀ ਕਿ ਜਿਸ ਮਰਨੇ ਤੇ ਜੱਗ ਡਰੇ ਮੇਰੇ ਮਨ ਆਨੰਦ, ਮਰਨੇ ਤੇ ਹੀ ਪਾਈਏ ਪੂਰਨ ਪਰਮਾਨੰਦ। ਕਿ ਵਾਕਿਆ ਹੀ ਵੀ ਪਹਿਲਾਂ ਤਾਂ ਤੂੰ ਮੈਨੂੰ ਮਿਲਦਾ ਸੀ, ਮੈਨੂੰ ਫਿਰ ਤ੍ਰੈ ਗੁਣਾ 'ਚ ਆਉਣਾ ਪੈਂਦਾ ਸੀ। ਪ੍ਰੈਕਟੀਕਲ ਸ਼ੁਰੂ ਹੋ ਗਿਆ ਨਾ, ਜਦੋਂ ਆਪਾਂ ਪ੍ਰੈਕਟੀਕਲ ਕਰਾਂਗੇ ਤਾਂ ਗੁਰਬਾਣੀ ਗੁਰੂ ਸਾਨੂੰ ਆਪਣੇ ਨਾਲ ਗੱਲਾਂ ਕਰਦੇ ਹੋਏ ਸਾਡੇ ਮਨ ਦੀ ਕਹਾਣੀ ਦਰਸਾਉਂਦੇ ਹੋਏ ਨਜ਼ਰ ਆਊਗੀ, ਕਿਉਂਕਿ ਇਹ ਪ੍ਰੈਕਟੀਕਲ ਆ ਜੀ ਗੁਰਬਾਣੀ ਗੁਰੂ ਭਗਤਾਂ ਦਾ, ਗੁਰੂ ਸਾਹਿਬਾਨਾਂ ਦਾ ਪ੍ਰੈਕਟੀਕਲ ਆ। ਔਰ ਕਿਵੇਂ ਉਹਨਾਂ ਨੇ ਮਾਲਕ ਨੂੰ ਪਾਇਆ, ਕਿਵੇਂ ਉਹ ਉੱਥੇ ਤੱਕ ਪਹੁੰਚੇ, ਉਹਨਾਂ ਦੀ ਅਵਸਥਾ ਨੂੰ ਗੁਰਬਾਣੀ ਗੁਰੂ ਆਪਾਂ ਨੂੰ ਵਿਸਥਾਰ ਨਾਲ ਸਮਝਾਉਂਦੇ ਆ। ਫਿਰ ਉਹ ਜਦੋਂ ਆਪਾਂ ਪ੍ਰੈਕਟੀਕਲ ਕਰਾਂਗੇ ਫਿਰ ਆਪਾਂ ਨੂੰ ਵੀ ਇਸ ਚੀਜ਼ ਦਾ ਪਤਾ ਚੱਲੇਗਾ ਕਿ ਵਾਕਿਆ ਹੀ ਇਹ ਤਾਂ ਮੇਰੇ ਮਨ ਦੀ ਕਹਾਣੀ ਆ। ਅਤੇ ਫਿਰ ਆਪਾਂ ਨੂੰ ਕਿੰਨਾ ਸੌਖਾ ਹੋ ਗਿਆ ਮਰਨਾ। ਹਰ ਕੋਈ ਇਸ ਦੁਨੀਆ ਦੇ ਵਿੱਚ ਹਰ ਇਨਸਾਨ ਮਰਨ ਤੋਂ ਡਰਦਾ ਆ, ਅਤੇ ਗੁਰਮੁਖ ਫਿਰ ਜਦੋਂ ਗੁਰਮੁਖ ਦਾ ਆਉਣ ਜਾਣ ਬਣ ਜਾਂਦਾ, ਉਹਨੂੰ ਜਿਉਂਦੇ ਜੀ ਮਰਨਾ ਆ ਜਾਂਦਾ ਆ, ਉਹ ਆਪਾ ਤਿਆਗ ਕੇ ਮਾਲਕ ਦੀ ਸ਼ਰਨ ਵਿੱਚ ਆ ਜਾਂਦਾ ਆ, ਉਸਦੇ ਹੁਕਮ 'ਚ ਆ ਜਾਂਦਾ ਆ, ਅਤੇ ਉਸਨੂੰ ਤਾਂ ਮਰਨ ਤੋਂ ਡਰ ਹੀ ਨਹੀਂ ਲੱਗਦਾ।
ਕਿਉਂਕਿ ਉਹਨੂੰ ਸੌਖਾ ਲੱਗਦਾ ਆ ਕਿ ਮੈਂ ਤਾਂ ਰੋਜ਼ ਜਾ ਰਿਹਾ ਆ, ਬੜਾ ਸੌਖਾ ਆ। ਸੁਰਤ ਗੁਰਮੰਤਰ ਦਾ simran ਕੀਤਾ, ਗੁਰਮੰਤਰ ਨੂੰ ਦ੍ਰਿੜ ਕਰਕੇ ਉਸ ਦੀ ਧੁਨ 'ਚ ਧਿਆਨ ਲਾਇਆ, ਅੱਗੇ ਸਹਿਜ ਧੁਨ 'ਚ ਧਿਆਨ ਲਾਇਆ, ਔਰ ਸਹਿਜ ਧੁਨ ਨੇ ਆਪਣੇ ਆਪ ਹੀ ਸਾਨੂੰ ਮਾਲਕ ਦੇ ਸਨਮੁਖ ਕਰ ਦੇਣਾ ਆ। ਔਰ ਜਦੋਂ ਅਸੀਂ ਮਾਲਕ ਦੇ ਸਨਮੁਖ ਹੋ ਗਏ, ਆਪਣੇ ਘਰੇ ਚਲੇ ਗਏ, ਅਤੇ ਉੱਥੇ ਜਾ ਕੇ ਅਸੀਂ ਆਪ ਦੇ ਘਰੇ ਸਾਨੂੰ ਸੁੱਖ ਮਿਲਦਾ ਆ। ਬਸ ਜੀ, ਇੰਨਾ ਸੌਖਾ ਮਰਨਾ। ਸੋ ਆਪਾਂ ਨੇ ਇਸ ਮਰਨ ਨੂੰ ਸਿੱਖਣਾ ਆ ਹਰ ਰੋਜ਼ ਪ੍ਰੈਕਟੀਕਲ ਕਰਕੇ, ਤਾਂ ਜੋ ਸਾਨੂੰ ਅੰਤਮ ਵੇਲੇ ਮਰਨਾ ਔਖਾ ਨਾ ਲੱਗੇ ਅਤੇ ਸਾਡਾ ਇਸ ਸੰਸਾਰ ਦੇ ਵਿੱਚ ਆਉਣ ਜਾਣ ਦਾ ਜੋ ਚੱਕਰ ਆ ਉਹ ਖਤਮ ਹੋ ਜਾਵੇ ਅਤੇ ਆਪਾਂ ਮੁਕਤ ਹੋ ਜਾਈਏ, ਮਾਲਕ ਦੇ ਵਿੱਚ ਸਮਾ ਜਾਈਏ, ਤਾਂ ਜੋ ਸਾਨੂੰ ਜਮਾਂ ਤੋਂ ਡਰ ਨਾ ਲੱਗੇ। ਸਾਨੂੰ ਉਸ ਤ੍ਰੈ ਗੁਣਾਂ 'ਚ ਵੀ ਅਸੀਂ ਦੁਖੀ ਹਾਂ, ਔਰ ਜਦੋਂ ਸਾਡੀ ਗੰਢ ਖੁੱਲ੍ਹਦੀ ਆ ਅੰਤਮ ਵੇਲੇ ਫਿਰ ਵੀ ਅਸੀਂ ਦੁਖੀ ਹਾਂ, ਕਿਉਂਕਿ ਜਮਾਂ ਨੇ ਸਾਨੂੰ ਜ਼ਬਰਦਸਤੀ ਧਾਤ ਦੇ ਰਸਤੇ 'ਤੇ ਲੈ ਕੇ ਜਾਣਾ। ਇਸ ਕਰਕੇ ਆਪਾਂ ਨੂੰ ਮਰਨਾ ਸਿੱਖਣਾ ਪਏਗਾ। ਅਤੇ ਜਦੋਂ ਆਪਾਂ ਫਿਰ ਆਪਾਂ ਨੂੰ ਜਦੋਂ ਆਪਾਂ ਲਿਵ ਦੇ ਰਸਤੇ 'ਤੇ ਚੱਲਦੇ ਹੋਏ ਆਪਾਂ ਅੰਤਮ ਵੇਲੇ ਆਪਾਂ ਸੁਰਤ ਦੇ ਵਿੱਚ ਸਮਾ ਕੇ ਜਾਵਾਂਗੇ, ਫਿਰ ਆਪਾਂ ਨੂੰ ਕੋਈ ਵੀ ਟੈਨਸ਼ਨ ਨਹੀਂ ਆ, ਆਪਾਂ ਨੂੰ ਕੋਈ ਪ੍ਰੋਬਲਮ ਨਹੀਂ ਆ। ਅਤੇ ਫਿਰ ਉੱਥੇ ਜਾ ਕੇ ਆਪਾਂ ਨੂੰ ਸਾਹਮਣੇ ਮਾਲਕ ਦੇ ਸਨਮੁਖ ਆਪਾਂ ਹਮੇਸ਼ਾ ਹੀ ਹੁੰਦੇ ਹਾਂ ਅਤੇ ਆਪਾਂ ਉਦੋਂ ਵੀ ਹੋਵਾਂਗੇ। ਫਿਰ ਗੁਰਬਾਣੀ ਗੁਰੂ ਆਪਾਂ ਨੂੰ ਦੱਸ ਰਹੇ ਨੇ ਕਿ ਆਪਾਂ ਕਿਵੇਂ ਇੱਜ਼ਤ ਦੇ ਨਾਲ ਇੱਥੋਂ ਜਾਵਾਂਗੇ। ਪਤ ਸੇਤੀ ਜਾਵੈ ਸਹਿਜ ਸਮਾਵੈ, ਸਗਲੇ ਦੂਖ ਮਿਟਾਵੇ, ਕਹੁ ਨਾਨਕ ਪ੍ਰਾਣੀ ਗੁਰਮੁਖ ਛੂਟੈ, ਸਾਚੇ ਤੇ ਪਤ ਪਾਵੇ। ਕਿ ਜਦੋਂ ਆਪਾਂ ਇੱਥੋਂ ਗੁਰਮੁਖ ਮਨ ਇੱਥੋਂ ਛੁੱਟ ਕੇ ਚਲੇ ਜਾਂਦਾ ਤ੍ਰੈ ਗੁਣਾਂ ਤੋਂ, ਅਤੇ ਉਹ ਸੱਚੇ ਦੇ ਘਰ ਜਾ ਕੇ ਹਮੇਸ਼ਾ ਹੀ ਇੱਜ਼ਤ ਦੇ ਨਾਲ ਉਹ ਮਾਲਕ ਦੇ ਦਰਗਾਹ ਦੇ ਵਿੱਚ ਮਾਲਕ ਦੇ ਸਨਮੁਖ ਹੁੰਦਾ, ਕਿਉਂਕਿ ਭਾਣੇ 'ਚ ਆ ਗਿਆ, ਮਾਲਕ ਦੇ ਹੁਕਮ ਦੇ ਵਿੱਚ ਆ ਗਿਆ। ਔਰ ਇਹ ਸਾਰਾ ਕੁਛ ਜੀ ਮਾਲਕ ਦੀ ਕਿਰਪਾ ਦੇ ਨਾਲ ਹੀ ਹੋ ਸਕਦਾ। ਆਪਾਂ ਲਈ ਪਹਿਲਾ ਕਦਮ ਪੁੱਟਣਾ ਹਮੇਸ਼ਾ ਹੀ ਔਖਾ ਆ। ਜਦੋਂ ਅਸੀਂ ਪਹਿਲਾ ਕਦਮ ਪੁੱਟਦੇ ਹਾਂ ਅਤੇ ਫਿਰ ਅੱਗੇ ਅਸੀਂ ਮਾਲਕ ਆਪ ਹੀ ਕਿਰਪਾ ਕਰਦੇ ਨੇ, ਨਾਮ ਸਾਨੂੰ ਦਿੰਦੇ ਨੇ। ਫਿਰ ਨਾਮ ਖੁਦ ਹੀ ਆਪਣੇ ਆਪ ਹੀ ਸਿਸਟਮੈਟਿਕਲੀ ਇਹ ਪ੍ਰੈਕਟੀਕਲ ਚੱਲਦਾ ਆ, ਔਰ ਫਿਰ ਨਾਮ ਖੁਦ ਆਪ ਹੀ ਸਾਨੂੰ ਮਾਲਕ ਦੇ ਸਨਮੁਖ ਕਰ ਦਿੰਦਾ ਆ। ਸੋ ਸਾਡਾ ਕੀ ਆ, ਅਸੀਂ ਪ੍ਰੈਕਟੀਕਲ ਕਰਨਾ, ਗੁਰਬਾਣੀ ਗੁਰੂ ਨੂੰ ਖੋਜ ਕੇ ਪੜ੍ਹਨਾ, ਤਾਂ ਜੋ ਸਾਨੂੰ ਗੁਰਬਾਣੀ ਗੁਰੂ 'ਤੇ ਔਰ ਆਪਣੇ ਮਾਲਕ 'ਤੇ ਭਰੋਸਾ ਆ ਜਾਵੇ। ਭਰੋਸਾ ਅਤੇ ਪਿਆਰ ਦੋਵੇਂ ਚੀਜ਼ਾਂ ਬਹੁਤ ਹੀ ਜ਼ਰੂਰੀ ਆ, ਕਿਉਂਕਿ ਮਾਲਕ ਨੂੰ ਸਾਡੇ ਤੋਂ ਹੋਰ ਕੁਛ ਨਹੀਂ ਚਾਹੀਦਾ, ਅਸੀਂ ਕੁਛ ਦੇ ਹੀ ਨਹੀਂ ਸਕਦੇ। ਇਹ ਸਵਾਸ ਵੀ ਮਾਲਕ ਦੇ ਦਿੱਤੇ ਹੋਏ ਨੇ, ਅਸੀਂ ਬਿਨਾਂ ਢਿੱਲ ਕੀਤਿਆਂ, ਕਿਉਂਕਿ ਆਪਣਾ ਕੋਈ ਭਰੋਸਾ ਨਹੀਂ ਆ ਜੀ।
ਅਸੀਂ ਕੋਈ ਸਾਡੀ ਸਵਾਸਾਂ ਦਾ ਭਰੋਸਾ ਨਹੀਂ ਆ, ਹਮ ਆਦਮੀ ਹਾਂ ਇੱਕਦਮੀ, ਹੈ ਨਾ, ਵੀ ਆਪਾਂ ਇੱਕਦਮ ਦੇ ਸਹਾਰੇ 'ਤੇ ਚੱਲ ਰਹੇ ਹਾਂ। ਸੋ ਅਸੀਂ ਢਿੱਲ ਨਹੀਂ ਕਰਨੀ, ਅਸੀਂ ਹਰ ਰੋਜ਼ ਹੀ ਇਸ ਤਰ੍ਹਾਂ ਦੇ ਨਾਲ ਪ੍ਰੈਕਟੀਕਲ ਕਰਨਾ ਆ ਤਾਂ ਜੋ ਮਾਲਕ ਕਿਰਪਾ ਕਰਨ। ਸਾਡੀ ਇਹ ਵਾਰੀ ਆ ਮਾਲਕ ਨੂੰ ਮਿਲਣ ਦੀ, ਅਤੇ ਉਹ ਸਾਡੀ ਵਾਰੀ 'ਚ ਮਨੁੱਖੀ ਜਨਮ 'ਚ ਰਹਿੰਦੇ ਹੋਏ ਅਸੀਂ ਮਾਲਕ ਦੇ ਸਨਮੁਖ ਹੋ ਪਾਈਏ। ਗੁਰਬਾਣੀ ਗੁਰੂ ਦੇ ਵਿੱਚੋਂ ਵਿਚਾਰ ਕਰਦਿਆਂ ਹੋਇਆਂ ਅਨੇਕਾਂ ਹੀ ਪ੍ਰਕਾਰ ਦੀਆਂ ਭੁੱਲਾਂ ਚੁੱਕਾਂ ਹੋ ਗਈਆਂ। ਆਪ ਅਣਜਾਣ ਬੱਚੇ ਸਮਝ ਕੇ ਸੰਗਤ, ਸਤਿਗੁਰੂ, ਵਾਹਿਗੁਰੂ ਸਾਨੂੰ ਮਾਫ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।